ਜਿਹੜਾ ਅੱਜ ਕੱਲ੍ਹ ਦਾ ਚੱਲਦਾ ਪਿਆ ਹੈ ਕਿ ਦੇਖੋ, ਸਾਡੇ ਭਾਰਤ ਦੀ ਬੇਟੀ, ਸਾਡੇ ਭਾਰਤ ਦੀ ਧੀ Kangana Ranaut, ਜਿਹੜੀ ਹਿਮਾਚਲ ਮੰਡੀ ਤੋਂ ਐਮਪੀ ਹੈ। ਦੋਸਤੋ, ਕੱਲ੍ਹ ਦਾ ਵਾਕਿਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਮੈਂ ਇਹ ਚੀਜ਼ ਕਹਿੰਦਾ ਵਾਂ ਕਿ ਪੰਜਾਬ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਇੱਕ ਐਮਪੀ ਸੇਫ ਨਹੀਂ ਹੈ, ਸਾਡੇ ਭਾਰਤ ਦੀ ਬੇਟੀ ਸੇਫ ਨਹੀਂ ਹੈ, ਤੇ ਅਸੀਂ ਲੋਕ ਆਪਣੇ ਆਪ ਨੂੰ ਸੇਫ ਕਿੱਥੋਂ ਗਿਣਾਂਗੇ? ਬੜਾ ਹੀ ਦੁੱਖ ਲੱਗਾ ਦੋਸਤੋ, ਜਦੋਂ ਮੈਂ ਵੀਡੀਓ ਦੇਖੀ ਕਿ ਕਿੱਦਾਂ ਸਾਡੀ ਐਮਪੀ Kangana Ranaut ਦੇ ਭਾਰਤ ਦੀ ਬੇਟੀ ਤੇ ਕਿੱਦਾਂ ਹਮਲਾ ਕੀਤਾ ਗਿਆ, ਮਾਰਿਆ ਗਿਆ। ਜੇ ਉਸ ਜਿਹੜੀ ਕੋਪਨਾ ਸੀਆਈਐਸਐਫ ਦੀ ਕਾਂਸਟੇਬਲ ਹੁੰਦੀ, ਉਹਦੇ ਕੋਲ ਹਥਿਆਰ ਹੁੰਦਾ, ਉਹਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਸੀਗੀ, ਇਹ ਤੇ ਹੁਣ ਏਜੰਸੀਆਂ ਹੀ ਪਤਾ ਕਰਨਗੀਆਂ। ਏਜੰਸੀਆਂ ਨੂੰ ਪਤਾ ਕਰਨਾ ਪੈਣਾ, ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰਨਾ ਪੈਣਾ ਕਿ ਉਹਦੇ ਮਨ ਦੇ ਵਿੱਚ ਇਹੋ ਜਿਹੀ ਕਿਹੜੀ ਵਿਚਾਰਧਾਰਾ ਸੀ। ਜੇ ਉਹਦੇ ਕੋਲ ਕੋਈ ਹਥਿਆਰ ਹੁੰਦਾ, ਹਥਿਆਰ ਨਾਲ ਜੇ ਹਮਲਾ ਕਰ ਦਿੰਦੀ ਤੇ ਇਹਦਾ ਜ਼ਿੰਮੇਵਾਰ ਕੌਣ ਹੁੰਦਾ? ਦੋਸਤੋ, Kangana Ranaut ਸਾਡੇ ਭਾਰਤ ਦੀ ਧੀ, ਸਾਡੇ ਭਾਰਤ ਦੀ ਬੇਟੀ।